ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇ ਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ EP ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਆਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ EP 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ EP ਦੇ ਨਾਲ ਗਾਣਾ, ਨਵੀਂ EP ਲੈ ਕੇ ਆ ਰਿਹਾ। ਹੁਣ EP ਦੇ ਵਿੱਚ ਕਿਹੜੇ ਗਾਣੇ ਹੋਣਗੇ, ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ, ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੀ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ ਹੈ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ EP release ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ EP ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ, ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ Sidhu Moosewala ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ EP ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਅਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ EP 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ EP ਦੇ ਨਾਲ ਗਾਣਾ, ਨਵੀਂ EP ਲੈ ਕੇ ਆ ਰਿਹਾ। ਹੁਣ EP ਦੇ ਵਿੱਚ ਕਿਹੜੇ ਗਾਣੇ ਹੋਣਗੇ, ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ, ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੀ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ ਹੈ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ EP release ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ ਈਪੀ ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ। ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ Sidhu Moosewala ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ justice for Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ ਈਪੀ ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਆਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ ਈਪੀ 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ ਈਪੀ ਦੇ ਨਾਲ ਗਾਣਾ, ਨਵੀਂ ਈਪੀ ਲੈ ਕੇ ਆ ਰਿਹਾ। ਹੁਣ ਈਪੀ ਦੇ ਵਿੱਚ ਕਿਹੜੇ ਗਾਣੇ ਹੋਣਗੇ ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ, ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੀ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ Sidhu Moosewala ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ EP release ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ EP ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ। ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ Sidhu Moosewala ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ EP ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਅਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ EP 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ Sidhu Moosewala ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ Sidhu Moosewala ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ EP ਦੇ ਨਾਲ ਗਾਣਾ, ਨਵੀਂ EP ਲੈ ਕੇ ਆ ਰਿਹਾ। ਹੁਣ EP ਦੇ ਵਿੱਚ ਕਿਹੜੇ ਗਾਣੇ ਹੋਣਗੇ ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ, ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੀ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ ਹੈ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ ਈਪੀ ਰਿਲੀਜ਼ ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ ਈਪੀ ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ, ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ ਸਿੱਧੂ ਮੂਸੇਵਾਲਾ ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ ਈਪੀ ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਅਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ ਈਪੀ 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ ਈਪੀ ਦੇ ਨਾਲ ਗਾਣਾ, ਨਵੀਂ ਈਪੀ ਲੈ ਕੇ ਆ ਰਿਹਾ। ਹੁਣ ਈਪੀ ਦੇ ਵਿੱਚ ਕਿਹੜੇ ਗਾਣੇ ਹੋਣਗੇ ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ, ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੀ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ ਈਪੀ ਰਿਲੀਜ਼ ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ ਈਪੀ ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ, ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ ਸਿੱਧੂ ਮੂਸੇਵਾਲਾ ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ ਈਪੀ ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ, ਪੋਸਟਰ ਆ ਗਿਆ ਅਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ ਈਪੀ 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube।
ਟਿੱਬਿਆਂ ਦਾ ਪੁੱਤ ਨਵੀਂ ਈਪੀ ਦੇ ਨਾਲ ਗਾਣਾ, ਨਵੀਂ ਈਪੀ ਲੈ ਕੇ ਆ ਰਿਹਾ। ਹੁਣ ਈਪੀ ਦੇ ਵਿੱਚ ਕਿਹੜੇ ਗਾਣੇ ਹੋਣਗੇ, ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ, ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੀ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ ਹੈ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ, ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ ਈਪੀ ਰਿਲੀਜ਼ ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ ਈਪੀ ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ। ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ ਸਿੱਧੂ ਮੂਸੇਵਾਲਾ ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ ਈਪੀ ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਅਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ ਈਪੀ 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ EP ਦੇ ਨਾਲ ਗਾਣਾ, ਨਵੀਂ EP ਲੈ ਕੇ ਆ ਰਿਹਾ। ਹੁਣ EP ਦੇ ਵਿੱਚ ਕਿਹੜੇ ਗਾਣੇ ਹੋਣਗੇ, ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ, ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੇ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ ਹੈ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ, ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ EP release ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ EP ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ, ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ ਸਿੱਧੂ ਮੂਸੇਵਾਲਾ ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ EP ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਅਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ EP 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ EP ਦੇ ਨਾਲ ਗਾਣਾ, ਨਵੀਂ EP ਲੈ ਕੇ ਆ ਰਿਹਾ। ਹੁਣ EP ਦੇ ਵਿੱਚ ਕਿਹੜੇ ਗਾਣੇ ਹੋਣਗੇ, ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇਗਾ। ਲੀਕ ਹੋਏ ਜਾਂ ਨਹੀਂ ਹੋਏ, ਸਿੱਧੂ ਦੇ ਚਾਹਣ ਵਾਲੇ ਜੇਕਰ ਉਹਦਾ 295 ਗਾਣਾ ਲੱਖਾਂ ਕਰੋੜਾਂ ਵਾਰੀ ਸੁਣ ਸਕਦੇ ਨੇ ਤੇ ਫਿਰ ਗਾਣਾ ਕਿਹੜਾ ਮਰਜ਼ੀ ਹੋਵੇ, ਲੀਕ ਹੋਇਆ ਨਹੀਂ ਹੋਇਆ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਸਿੱਧੂ ਮੂਸੇਵਾਲੇ ਦਾ ਨਾਮ ਅਮਰ ਰਹੇਗਾ ਰਹਿੰਦੀ ਦੁਨੀਆ ਤੱਕ, ਕਿਉਂਕਿ ਜਿਹੜਾ ਕੰਮ ਉਹ ਕਰ ਗਿਆ, ਜਿਹੜੀ ਲਿਖਤ ਲਿਖ ਗਿਆ, ਜਿਸ ਤਰੀਕੇ ਦਾ ਉਹ ਕਲਾਕਾਰ ਬਣ ਗਿਆ ਸੀਗਾ, ਉਹਦੇ ਲਈ ਲੋਕਾਂ ਦੇ ਦਿਮਾਗ ਚੋਂ ਨਿਕਲਣਾ ਜਾਂ ਲੋਕੀ ਉਹਨੂੰ ਆਪਣੇ ਆਪਣੇ ਦਿਮਾਗ ਚੋਂ ਕੱਢ ਦੇਣ, ਉਹ ਇੰਪੋਸੀਬਲ ਹੈ, ਨਾਮੁਮਕਿਨ ਹੈ। ਸਿੱਧੂ ਮੂਸੇਵਾਲਾ ਸਿਵਿਆਂ ਚੋਂ ਬੋਲ ਰਿਹਾ ਹੈ, ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਤਿਆਰ ਹੈ ਸੋਸ਼ਲ ਮੀਡੀਆ ਤੇ ਇੰਟਰਨੈਟ ਦੀ ਦੁਨੀਆ ਤੇ ਧੱਕ ਪਾਉਣ ਲਈ। ਇੱਕ ਵਾਰ ਫੇਰ ਤੋਂ BillBoard ਤੇ ਕੱਪੜਾ ਮਾਰ ਕੇ ਰੱਖ ਲਓ, ਕਿਉਂਕਿ ਟਿੱਬਿਆਂ ਦਾ ਪੁੱਤ ਸਿੱਧੂ ਮੂਸੇਵਾਲਾ ਦੁਬਾਰਾ ਤੋਂ ਆ ਰਿਹਾ। 11 ਜੂਨ ਨੂੰ ਨਵੀਂ EP release ਹੋ ਰਹੀ ਹੈ। ਅਫੀਸ਼ੀਅਲ ਤੌਰ ਤੇ ਪੋਸਟਰ ਆ ਗਿਆ, ਤਰੀਕ ਆ ਗਈ 11 ਜੂਨ 2025, ਲੇਕਿਨ ਗਾਣੇ ਕਿਹੜੇ ਹੋਣਗੇ ਇਹਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਿਆ। ਬਹਰਹਾਲ ਗਾਣਾ ਜਿਹੜਾ ਮਰਜ਼ੀ ਹੋਵੇ, ਸੁਣਨ ਵਾਲੇ ਤਾਂ ਪੁਰਾਣੇ ਗਾਣੇ ਸੁਣੀ ਜਾਂਦੇ ਨੇ, ਰੀਲਾਂ ਪਾਈ ਜਾਂਦੇ ਨੇ, ਤੇ ਜਦੋਂ ਨਵੀਂ EP ਆਵੇਗੀ, ਗਾਣੇ ਜਿਹੜੇ ਹੋਣਗੇ ਉਹ ਗਾਣੇ ਰੀਲਾਂ ਬਣ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣਗੇ, ਕਿਉਂਕਿ ਅਸੀਂ ਵੇਖਿਆ ਜਦੋਂ ਜਦੋਂ ਗਾਣਾ ਆਂਦਾ ਹੈ, ਸਿੱਧੂ ਦਾ ਨਵਾਂ ਗਾਣਾ ਆਂਦਾ ਹੈ, ਕੋਈ ਹੋਰ ਕਲਾਕਾਰ ਆਪਣਾ ਗਾਣਾ ਕੱਢਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਨ੍ਹਾਂ ਨੇ ਸਿੱਧੂ ਨੂੰ ਪਿਆਰ ਕੀਤਾ ਹੈ, ਸਿੱਧੂ ਦੀ ਲਿਖਤ ਨਾਲ ਪਿਆਰ ਕੀਤਾ, ਉਹ ਉਸ ਵੇਲੇ ਸਿਰਫ ਸਿੱਧੂ ਮੂਸੇਵਾਲਾ ਸੁਣਨਾ ਚਾਹੁੰਦੇ ਨੇ। ਬਈ ਲੋਕੀ ਤਾਂ ਜਿਉਂਦੇ ਜੀ ਚੁੱਪ ਹੋ ਜਾਂਦੇ ਨੇ, ਬਟ ਮੂਸੇਵਾਲਾ ਤਾਂ ਸਿਵਿਆਂ ਚੋਂ ਵੀ ਬੋਲੀ ਜਾਂਦਾ ਹੈ। ਸਾਲ 3 ਹੋ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਸ ਦੁਨੀਆ ਵਿੱਚੋਂ ਗਏ, ਪਰ ਸ਼ਾਇਦ ਹੀ ਕੋਈ ਦਿਨ ਹੋਵੇ ਜਦੋਂ ਇੰਟਰਨੈਟ ਦੀ ਦੁਨੀਆ ਤੇ ਸਿੱਧੂ ਦੀ ਗੱਲ ਨਹੀਂ ਹੁੰਦੀ, ਸਿੱਧੂ ਦੇ ਨਾਮ ਲਈ ਜਸਟਿਸ ਫॉर Sidhu Moosewala hashtag ਨਹੀਂ ਵਰਤਿਆ ਜਾਂਦਾ। ਹੁਣ ਸਿੱਧੂ ਦੇ ਫੈਨਸ ਇੱਕ ਵਾਰ ਫੇਰ ਤੋਂ ਤਗੜੇ ਹੋ ਜਾਓ, ਕਿਉਂਕਿ ਟਿੱਬਿਆਂ ਦਾ ਪੁੱਤ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਨੂੰ ਹੈਂਗ ਕਰਨ ਲਈ ਆ ਰਿਹਾ ਹੈ। ਤੁਹਾਡਾ YouTube crash ਹੋ ਜਾਣਾ ਹੈ ਜਦੋਂ ਨਵੀਂ EP ਡਿੱਗਣੀ ਹੈ। ਤਰੀਕ ਦਾ ਐਲਾਨ ਹੋ ਗਿਆ ਹੈ, ਪੋਸਟਰ ਆ ਗਿਆ ਅਫੀਸ਼ੀਅਲ ਤੇ ਨਾਮ ਵੀ ਸਾਹਮਣੇ ਆ ਗਿਆ। ਪਹਿਲਾਂ ਆਈ ਸੀ ਮੂਸ ਟੇਪ ਤੇ ਹੁਣ ਆਈ ਹੈ ਮੂਸ ਪ੍ਰਿੰਟ। 11 ਜੂਨ ਭਾਜੀ ਸਿੱਧੂ ਮੂਸੇਵਾਲੇ ਦੀ ਨਵੀਂ EP 11 ਜੂਨ, ਯਾਨੀ ਇਸੀ ਮਹੀਨੇ ਦੀ 11 ਤਰੀਕ ਨੂੰ, ਅੱਜ ਤੋਂ ਲਗਭਗ 4 ਦਿਨਾਂ ਦੇ ਬਾਅਦ ਤੁਹਾਨੂੰ ਹਰ ਪੰਜਾਬ ਦੇ ਵੱਡੇ ਛੋਟੇ ਚੈਨਲ ਤੇ ਸਿੱਧੂ ਦੇ ਪੋਸਟ ਦੇਖਣ ਨੂੰ ਮਿਲਣਗੇ, ਰੀਲਾਂ ਬਣਨਗੀਆਂ, ਧੱਕ ਪੈਣੀ ਹੈ ਪੂਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਤੋਂ ਆ ਰਿਹਾ ਹੈ। ਇੱਕ ਵਾਰ ਫੇਰ ਤੋਂ ਸਿੱਧੂ ਮੂਸੇਵਾਲਾ ਤਿਆਰ ਹੈ ਹੈਂਗ ਕਰਨ ਨੂੰ YouTube। ਟਿੱਬਿਆਂ ਦਾ ਪੁੱਤ ਨਵੀਂ EP ਦੇ ਨਾਲ ਗਾਣਾ, ਨਵੀਂ EP ਲੈ ਕੇ ਆ ਰਿਹਾ। ਹੁਣ EP ਦੇ ਵਿੱਚ ਕਿਹੜੇ ਗਾਣੇ ਹੋਣਗੇ, ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਗਿਆ। ਹਾਲਾਂਕਿ ਕਈ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ ਤੇ ਜਿਹੜੇ ਦਾਅਵਾ ਕਈ ਵਾਰ ਕਰ ਚੁੱਕੇ ਨੇ ਕਿ ਜਿਹੜੇ ਸਿੱਧੂ ਦੇ ਗਾਣੇ ਪਹਿਲਾਂ ਲੀਕ ਹੋ ਗਏ ਸੀ, ਸ਼ਾਇਦ ਉਹਨਾਂ ਨੂੰ ਅਫੀਸ਼ੀਅਲ ਤੌਰ ਤੇ ਰਿਲੀਜ਼ ਕੀਤਾ ਜਾਵੇ।